ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh Sewa society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਸੰਗਰੂਰ ਜ਼ਿਲ੍ਹੇ ਦਾ ਪਿੰਡ ਇਹ ਖੁਨਾਲ ਕਲਾਂ, ਇੱਥੇ ਆਏ ਆ ਦਿੜਬੇ ਦੇ ਲਾਗੇ, ਤਕਰੀਬਨ 6-7 ਕਿਲੋਮੀਟਰ ਦਿੜਬਾ ਇੱਥੋਂ ਰਹਿ ਜਾਂਦਾ। ਬਹੁਤ ਹੀ ਲੋੜਵੰਦ ਪਰਿਵਾਰ, ਮਾਤਾ ਜੀ, ਮਾਤਾ ਗੁਰਮੀਤ ਕੌਰ ਜੀ ਨੇ ਇੱਕ ਭਾਵੁਕ ਹੁੰਦਿਆਂ ਇੱਕ ਵੀਡੀਓ ਪਾਈ ਸੀ ਆਪਾਂ ਨੂੰ, ਜਿਹਦਾ ਨੌਜਵਾਨ ਪੁੱਤਰ ਜਿਹੜਾ ਬਲੱਡ ਕੈਂਸਰ ਦੇ ਨਾਲ ਜੂਝ ਰਿਹਾ ਪਿਛਲੇ ਸਮੇਂ ਤੋਂ ਲੈ ਕੇ। ਪਹਿਲਾਂ ਵੀ ਜਿਹੜਾ ਹੈਗਾ ਮਾਤਾ ਜੀ ਦੇ ਜਿਹੜਾ ਘਰ ਵਾਲਾ ਸੀ ਸਰਦਾਰ ਬਲਵਿੰਦਰ ਸਿੰਘ ਜੀ, ਉਹ ਵੀ ਬਲੱਡ ਕੈਂਸਰ ਦੇ ਨਾਲ ਹੀ 23 ਦੇ ਵਿੱਚ ਆਪਣਾ ਸਰੀਰ ਜਿਹੜਾ ਤਿਆਗ ਗਏ ਸੀ ਪਰਮਾਤਮਾ ਦੇ ਹੁਕਮ ਅਨੁਸਾਰ। 30 ਕੁ ਸਾਲ ਦਾ ਇਹਨਾਂ ਦਾ ਬੇਟਾ ਹੈ, ਜਿਹਦਾ ਨਾਂ ਗੁਰਜੀਵਨ ਸਿੰਘ ਹੈ। ਉਹਦਾ ਇੱਕ ਬੇਟਾ ਵੀ ਹੈ ਅਨਮੋਲਪ੍ਰੀਤ, ਜਿਹੜਾ ਹਜੇ 12 ਕੁ ਸਾਲ ਦਾ, ਸਾਹਮਣੇ ਬੈਠਾ ਤੁਸੀਂ ਦੇਖ ਸਕਦੇ ਹੋ। ਪਰ ਘਰ ਦੇ ਵਿੱਚ ਘਰ ਦੀ ਹਾਲਾਤ ਇੰਨੀ ਮਾੜੀ ਹੈ ਵੀ 1 ਰੁਪਈਆ ਵੀ, ਮਾਤਾ ਜੀ ਨੇ ਭਰੇ ਮਨ ਨਾਲ ਦੱਸਿਆ ਵੀ ਰਾਸ਼ਨ ਵੀ ਹੈ ਨਹੀਂ। 3 ਸਾਲ ਹੋ ਗਏ ਸਿਲੰਡਰ ਭਰਾਏ ਨੂੰ। ਜਦੋਂ ਘਰ ਵਾਲਾ ਮਾਤਾ ਜੀ ਦੇ ਜਿਉਂਦਾ ਸੀ, ਉਦੋਂ ਸਿਲੰਡਰ ਭਰਾਇਆ ਸੀ, ਉਦੋਂ ਬਾਅਦ ਸਿਲੰਡਰ ਨਹੀਂ ਭਰਾਇਆ ਗਿਆ। ਮਾਤਾ ਜੀ, ਕੀ ਕੰਡੀਸ਼ਨ ਹੈ ਘਰ ਦੀ?
ਪੈਸਾ ਨਹੀਂ ਹੈਗਾ ਵੀਰੇ ਕੋਈ, ਬਿਮਾਰੀ ਨਾਲ ਬਸ ਤਿੰਨੇ ਬਿਮਾਰੀ ਨਾਲ ਜੂਝ ਰਹੇ ਆਂਗੇ।
ਤਿੰਨੇ ਜੀ।
ਹਾਂ, ਮੇਰੇ ਪਤੀ ਵੀ ਪੂਰੇ ਹੋਏ ਨੇ ਦਵਾਈ ਸਮਝ ਬਿਮਾਰੀ ਨਾਲ, ਤੁਰਤ ਦਾ ਹੋ ਗਿਆ ਤੇ ਉਹਨਾਂ ਦੇ ਸਮਝ ਬਲੱਡ ਕੈਂਸਰ ਉਹਦੀ ਸਾਰੇ ਪਿੰਡ 'ਚ ਫੈਲ ਗਿਆ ਸੀਗਾ ਖੂਨ 'ਚ।
ਇਹ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਇਹ ਵੀਰੇ ਨੂੰ ਕੈਂਸਰ ਹੈ?
ਇਹ ਜਦੋਂ ਹੁਣ ਰਿਪੋਰਟ ਦੁਬਾਰੇ ਕਰਾਈ ਹੈ ਜੀ ਅਸੀਂ ਨੇ, ਖੂਨ ਦੀ ਕਰਵਾਈ ਤੇ ਉਹ ਕਹਿੰਦੇ ਵੀ ਸਾਨੂੰ ਉਹ ਜ਼ਰੂਰੀ ਹੈ ਵੀ ਤੇਰੇ ਡੈਡੀ ਵਾਲਾ ਵੀ ਕਿਤੇ ਉਹ ਨਾ, ਸਾਨੂੰ ਸ਼ੱਕ ਪੈਂਦੀ ਹੈ। ਉਹ ਡਾਕਟਰ ਕਹਿੰਦਾ ਸੰਗਰੂਰ ਵਾਲਾ।
ਡਾਕਟਰ ਪੈਸੇ ਕਿੰਨੇ ਮੰਗਦੇ ਆ ਜੀ?
ਪੈਸੇ ਜੀ 2 ਲੱਖ ਮੰਗਦੇ।
2 ਲੱਖ ਕਹਿੰਦੇ ਆ।
2 ਲੱਖ ਮੈਂ ਕਹਿੰਦਾ, ਮੇਰੇ ਕੋਲ 2 ਰੁਪਏ ਵੀ ਨਹੀਂ ਹੈਗੇ ਵੀਰੇ ਹੁਣ। ਮੇਰੇ ਕੋਲ ਤਾਂ 2 ਰੁਪਏ, ਅਸੀਂ ਭੁੱਖੇ ਬੈਠੇ ਆ। ਕੱਲ ਦੀ ਰੋਟੀ ਖਾਧੀ ਹੋਈ ਹੈ ਸਾਡੀ, ਹੱਥਾਂ ਦੀ ਆ ਗੁਆਂਢੀ ਦੇ ਗਏ ਤੇਗੇ ਰੋਟੀ ਕੱਲ।
ਇਹ ਤੁਹਾਡਾ ਪੋਤਾ ਕਿਹੜੀ ਕਲਾਸ 'ਚ ਪੜ੍ਹਦਾ?
ਇਹ ਛੇਵੀਂ 'ਚ ਪੜਦਾ ਬਸ। ਉਰੇ ਤੁਹਾਨੂੰ ਪਤਾ ਹੀ ਹੈ ਸਰਕਾਰੀ 'ਚ ਤਾਂ ਐਸੀ ਵੈਸੀ ਪੜ੍ਹਾਈ ਹੈਗੀ। ਚਲੋ ਵੀਰੇ ਮੈਂ ਕਹਿੰਦਾ
ਸਿੰਘੋ, ਹੋਰ ਵੀ ਦੁੱਖ ਦੀ ਗੱਲ ਹੈ, ਇਹਦੀ ਮਾਂ ਜਿਹੜੀ ਦੇਖੋ ਸੁੱਖ ਵੇਲੇ ਹੈ ਨਾ, ਬਾਣੀ ਸੱਚੀ ਹੈ, ਸੁੱਖ ਵੇਲੇ ਸਭ ਨੇੜੇ ਨੇੜੇ ਬਹਿੰਦੇ ਆ, ਜਦੋਂ ਬਿਪਤਾ ਆਉਂਦੀ ਉਦੋਂ ਸਾਰੇ ਛੱਡ ਕੇ ਤੁਰ ਜਾਂਦੇ। ਇਹਦੀ ਮਾਂ ਵੀ ਜਿਹੜੀ ਬੱਚੇ ਨੂੰ, ਪਤਾ ਨਹੀਂ ਬੱਚਾ ਕਿੰਨੇ ਸਾਲ ਦਾ ਸੀ, ਪੁੱਛਾਂਗੇ ਜਦੋਂ ਛੱਡ ਕੇ ਤੁਰ ਗਈ। ਕਿੰਨੇ ਸਾਲ ਦਾ ਸੀ ਮਾਤਾ ਜੀ?
ਇਹ ਸੀਗਾ 5 ਸਾਲ ਦਾ ਸੀ ਵੀਰੇ, ਜਦੋਂ ਸਿੱਟ ਗਈ ਤੀ ਇਹਨੂੰ। ਕਹਿੰਦੀ ਵੀ ਮੈਂ ਗਰੀਬੀ ਕਾਰਨ ਮੈਂ ਰਹਿੰਦੀ ਨਹੀਂ। ਬੜੇ ਅਸੀਂ ਤਰਲੇ ਮਾਰੇ ਉਹਨੂੰ ਵੀ ਅਸੀਂ ਦਿਹਾੜੀ ਕਰ ਕਰ ਖਵਾ ਦਾਂਗੇ ਤੈਨੂੰ, ਕਹਿੰਦੀ ਨਾ ਮੈਂ ਨਹੀਂ ਰਹਿੰਦੀ।
ਅੱਛਾ, ਮੈਂ ਨਹੀਂ।
ਜਾ ਕੇ ਵਿਆਹ ਕਰਾ ਲਿਆ ਤੇ ਦੋ ਬੱਚੇ ਹੋ ਗਏ ਵੀਰੇ ਜਾ ਕੇ।
ਦੋ ਬੱਚੇ।
ਹਾਂ।
ਤੇਰਾ ਹਾਲ ਚਾਲ ਪੁੱਛਦੀ ਹੈ ਮੰਮੀ ਤੇਰੀ?
ਨਾ ਵੀਰੇ।
ਬਹੁਤ ਹੀ ਦੁੱਖ ਭਰੀ ਕਹਾਣੀ ਹੈ ਸਿੰਘੋ। ਤਿੰਨੇ ਜੀ ਨੇ, ਮਾਤਾ ਜੀ ਨੂੰ ਵੀ ਅਟੈਕ ਹੋਇਆ ਹੈ ਦੋ ਵਾਰ, ਕਮਾਉਣ ਵਾਲਾ ਘਰੇ ਕੋਈ ਨਹੀਂ, ਵਰਤਮਾਨ ਸਭ ਕੁਝ ਖਾਲੀ ਹੈ, ਸਿਲੰਡਰ ਤੋਂ ਲੈ ਕੇ ਕੁਝ ਨਹੀਂ। ਘਰ ਦੀ ਕੰਡੀਸ਼ਨ, ਬਾਲੇ ਤੇੜਾਂ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ।
ਹਨਾ। ਉਹ ਮਾਤਾ ਜੀ ਨੇ ਸਿਲੰਡਰ ਦਿਖਾਇਆ ਵੀ 3 ਸਾਲ ਹੋ ਗਏ, ਮਾਤਾ ਜੀ ਕਹਿੰਦੀ ਜਦੋਂ ਮੇਰੇ ਘਰ ਵਾਲਾ ਜਿਉਂਦਾ ਸੀ ਉਦੋਂ ਸਿਲੰਡਰ ਭਰਾਇਆ ਸੀਗਾ, ਵੀ ਸਿਲੰਡਰ ਨਹੀਂ ਭਰਾਇਆ ਗਿਆ ਮੁੜ ਕੇ। ਲਾ ਲਓ ਹਿਸਾਬ ਤੁਸੀਂ, ਹਨਾ। ਪਿੰਡ ਦੇ ਵਿੱਚੋਂ ਉਗਰਾਹੀ ਜ਼ਰੂਰ ਕੀਤੀ ਹੈ, ਪਤਵੰਤੇ ਸੱਜਣ ਮੋਹਤਬਰ ਚੰਗੇ ਨੇ ਜਿਹੜੇ ਉਗਰਾਹੀ ਕਰਕੇ ਕੁਛ ਇਹਦਾ ਬਾਈ ਦਾ ਦਵਾਈ ਬੂਟੀ ਦਾ ਇਲਾਜ ਜਿਹੜਾ ਕਰਾਈ ਜਾਂਦੇ। ਮਾਤਾ ਜੀ, ਕੋਈ ਹੋਰ ਸਹਾਇਤਾ ਆਈ ਕਿਸੇ ਪਾਸਿਓਂ?
ਨਾ, ਹੋਰ ਕਿਸੇ ਪਾਸੇ ਨਹੀਂ ਆਈ ਵੀਰ ਜੀ, ਕਿਤੇ ਵੀ ਨਹੀਂ ਆਈ ਹੈਗੀ। ਮੇਰਾ ਦੇਖੋ ਬੱਚਾ ਇਕੱਲਾ ਇਕੱਲਾ ਬੱਚਾ, ਮੈਂ ਕਹਿੰਦੀ ਹਾਂ ਮੇਰਾ ਇਹੀ ਸਹਾਰਾ ਸੀ। ਪਹਿਲਾਂ ਮੇਰਾ ਪਤੀ ਜੀ ਦੇਖੋ ਛੱਡ ਗਿਆ ਮੈਨੂੰ। ਮੈਨੂੰ ਕਦੇ ਕਦੇ ਮਨ 'ਚ ਐਂ ਆਉਂਦਾ, ਮੈਂ ਪੋਤੇ ਬਾਰੇ ਦੇਖਦੇ ਹਾਂ ਅਸੀਂ, ਕਹਿੰਦੇ ਨੇ ਮੰਮੀ ਦੋ ਗੋਲੀਆਂ ਖਾ ਕੇ ਮਰ ਜਾਣਾ, ਕਹਿੰਦਾ ਆਪਣਾ ਕੋਈ ਜੀਵਤ ਨਹੀਂ ਹੈਗੀ ਸਾਡੀ, ਮੇਰੀ ਕੋਈ ਜੀਵਤ ਨਹੀਂ ਹੈਗੀ ਵੀਰੇ। ਉਹ ਸਿਲੰਡਰ ਪਰ ਰਸੋਈ ਜਾ ਕੇ ਦੇਖ ਲਓ ਵੀਰੇ ਹਾਲਤ।
ਨਹੀਂ ਪਤਾ ਹੀ ਹੈ ਜੀ। ਵੀਰ ਜੀ, ਕੀ ਕੰਡੀਸ਼ਨ, ਕਦੋਂ ਪਤਾ ਲੱਗਿਆ ਤੁਹਾਨੂੰ ਵੀ ਤੁਹਾਨੂੰ ਕੈਂਸਰ?
ਕੈਂਸਰ ਜੀ ਸਾਨੂੰ ਹਫ਼ਤੇ ਦੀ ਪਤਾ ਲੱਗਿਆ ਜੀ, ਹਫ਼ਤੇ 'ਚ ਕਰਵਾਈ ਹੈ ਜੀ ਆਪਾਂ।
ਹਫ਼ਤੇ ਕਦੋਂ ਪਤਾ ਲੱਗਿਆ?
ਕਿਹੜੇ ਹਸਪੀਟਲ ਤੋਂ ਇਲਾਜ ਕਰਾਉਣਾ ਤੁਸੀਂ?
ਆਪਣਾ ਸਮਾਣੇ ਅਰੋੜਾ ਜੀ। ਅਰੋੜੇ ਦਾ ਹਸਪੀਟਲ ਹੈ ਜੀ।
ਡਾਕਟਰ ਸਾਹਿਬ ਗਾਰੰਟੀ ਲੈਂਦੇ ਆ ਕੋਈ ਵੀ ਠੀਕ ਹੋ ਜਾਓਗੇ 2 ਲੱਖ?
ਹਾਂਜੀ, ਹਾਂਜੀ।
ਕਰਦਾ ਵੀ ਹੁਣ ਤਾਂ ਕਰ ਦਾਂਗੇ, ਇਹ ਤਾਂ ਦਿਨ ਨਾ ਪਾਓ ਤੁਸੀਂ ਕਹਿੰਦੇ।
ਗੁਰੂ ਪਿਆਰੋ, ਕੰਡੀਸ਼ਨ ਹੈ ਜਿਹੜੀ ਵੱਧਦੀ ਜਾਂਦੀ ਹੈ। ਤੁਸੀਂ ਹੱਲਾਸ਼ੇਰੀ ਜੇ ਕਰੋ, ਗੁਰੂ ਨਾਨਕ ਪਾਤਸ਼ਾਹ ਕਰੇ ਕਿਰਪਾ, 2 ਲੱਖ ਰੁਪਇਆ ਕੋਈ ਵੱਡੀ ਗੱਲ ਨਹੀਂ ਹੁੰਦੀ। ਤੇ ਬੱਚਾ ਜਿਹੜਾ ਮਾਤਾ ਜੀ ਦਾ ਠੀਕ ਹੋ ਸਕਦਾ, ਇੱਕ ਛੋਟਾ ਜਿਹਾ ਉਹਦਾ ਬੱਚਾ ਹੈ, ਪਰਿਵਾਰ ਵੀ ਹੱਸ ਖੇਡ ਸਕਦਾ। ਜ਼ਰੂਰ ਜਿੱਥੇ ਤੁਸੀਂ ਇੰਨਾ ਪਿਆਰ ਕਰ ਰਹੇ ਹੋ, ਉੱਥੇ ਜ਼ਰੂਰ ਇਹ ਖਨਾਲ ਕਲਾਂ ਜਿਹੜਾ ਪਿੰਡ ਹੈ ਸੰਗਰੂਰ ਜ਼ਿਲ੍ਹੇ ਦੇ ਵਿੱਚ ਦਿੜਬੇ ਦੇ ਲਾਗੇ, ਤੇ ਬੜਾ ਹੀ ਜਿਹੜਾ ਹੈਗਾ ਪਰਿਵਾਰ ਲੋੜਵੰਦ ਹੈ। ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਨਹੀਂ ਹੈਗੀ ਇਸ ਤਰ੍ਹਾਂ, ਨਾ ਹੀ ਕਿਸੇ ਨੇ ਹਾਲੇ ਤੱਕ ਕੀਤੀ ਹੈ। ਪਰਿਵਾਰ ਦੀ ਕੰਡੀਸ਼ਨ ਜਿਹੜੀ ਬਹੁਤ ਮਾੜੀ ਹੈ। ਥੋੜ੍ਹੇ ਥੋੜ੍ਹੇ ਨਾਲ ਜਿਹੜਾ ਦਰਿਆ ਭਰ ਜਾਂਦਾ। ਤੁਸੀਂ ਰਲ ਮਿਲ ਕੇ ਜ਼ਰੂਰ ਇਹ ਪਰਿਵਾਰ ਦੀ ਹੈਲਪ ਕਰੀਏ ਤਾਂ ਕਿ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ, ਮਾਤਾ ਦਾ ਪੁੱਤ ਵੀ ਠੀਕ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਬਣਾ।